ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਕਹਿ ਦਿੱਤਾ। ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ, ਇਹ ਵੀ ਕਹਿ ਦਿੱਤਾ। ਪਾਣੀ ਵਿੱਚੋਂ ਰਤਨ ਉਪੰਨੇ ਮੇਰ ਕੀਆ ਮਧਾਣੀ, ਇਹ ਬਚਨ ਵੀ ਅਸੀਂ ਗੁਰੂ ਨਾਨਕ ਸਾਹਿਬ ਦੇ ਪੜ੍ਹਦੇ ਹਾਂ। ਪਾਣੀ ਦੀ ਪ੍ਰੀਤ ਦੀ ਗੱਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਬਹੁਤ ਆਈ। ਜਿਹੜੀ ਸਭ ਤੋਂ ਗੂੜ੍ਹੀ ਪ੍ਰੀਤ ਹੈ ਨਾ, ਸਭ ਤੋਂ ਸੱਚੀ ਪ੍ਰੀਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਗੁਰਮੁਖੋਂ ਮੰਨੀ ਜਾਂਦੀ ਹੈ, ਉਹ ਮੱਛੀ ਤੇ ਪਾਣੀ ਦੀ ਮੰਨੀ ਜਾਂਦੀ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਣਾ, ਜਿਹ ਬਿਧ ਜਲ ਕਉ ਮੀਨ। ਇੱਦਾਂ ਭਜਨ ਕਰ ਜਿਵੇਂ ਮੱਛੀ ਪਾਣੀ ਨੂੰ ਸਿਮਰਦੀ ਹੈ। ਗੁਰੂ ਪਾਤਸ਼ਾਹ ਨੇ ਕਿਹਾ ਪਹਿਲਾਂ ਪਾਣੀ ਜੀਉ ਹੈ। ਇਹ ਜਿਹੜਾ ਜੀਵ ਹੈ ਨਾ, ਇਹ ਪਹਿਲਾਂ ਪਾਣੀ ਤੋਂ ਹੀ ਇਹਦੀ ਆਰੰਭਤਾ ਹੋਈ। ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਜਦੋਂ ਇਸ ਸੰਸਾਰ ਦੀ ਆਰੰਭਤਾ ਦੀ ਗੱਲ ਕਰਦੇ ਨੇ ਨਾ, ਤੇ ਉਦੋਂ ਵੀ ਪਾਤਸ਼ਾਹ ਜੀ ਨੇ ਇਹ ਹੀ ਕਿਹਾ ਕਿ ਸਾਚੈ ਤੇ ਪਵਨੈ ਭਇਆ, ਪਵਨੈ ਤੇ ਜਲ ਹੋਏ। ਸੱਚੇ ਪਰਮੇਸ਼ਰ ਨੇ ਪਵਨ ਬਣਾਈ ਤੇ ਪਵਨ ਹੌਲੀ ਹੌਲੀ ਠੰਡੀ ਹੁੰਦੀ ਹੁੰਦੀ ਪਾਣੀ ਬਣ ਗਈ। ਜਲ ਤੇ ਤਿਰ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਪਰ ਉਸ ਜਲ ਦੇ ਵਿੱਚ ਇੱਦਾਂ ਜੀਵ ਜੰਤੂ ਵਾਹਿਗੁਰੂ ਪਰਮੇਸ਼ਰ ਨੇ ਬਣਾ ਦਿੱਤੇ। ਇਸ ਧਰਤੀ ਦੇ ਉੱਤੇ ਵੀ ਤਿੰਨ ਹਿੱਸੇ ਪਾਣੀ ਹੈ, ਇੱਕ ਹਿੱਸੇ ਤੇ ਮਿੱਟੀ ਹੈ। ਤੋ ਅੱਜ ਗੱਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਆਧਾਰ ਬਣਾ ਕੇ ਜੋ ਭਾਈ ਗੁਰਦਾਸ ਸਾਹਿਬ ਨੇ ਕੀਤੀ, ਕਹਿਣ ਲੱਗੇ ਗੁਰਸਿੱਖ ਦਾ ਜਿਹੜਾ ਜੀਵਨ ਹੈ ਨਾ, ਉਹ ਪਾਣੀ ਵਰਗਾ ਹੈ।
ਪਾਣੀ ਤੋਂ ਬਹੁਤ ਕੁਝ ਗੁਰਮੁਖੋ ਸਿੱਖਿਆ ਜਾ ਸਕੀਦਾ ਹੈ। ਆਓ ਇੱਕ ਇੱਕ ਕਰਕੇ ਆਪਾਂ ਪਾਣੀ ਤੋਂ ਕਿਹੜੇ ਕਿਹੜੇ ਗੁਣ ਆਪਾਂ ਲੈਣੇ ਨੇ ਉਹ ਆਪਾਂ ਵਿਚਾਰਾਂਗੇ। ਇੱਕ ਵਾਰ ਆਖੋ ਵਾਹਿਗੁਰੂ ਵਾਹਿਗੁਰੂ। ਧਰਤੀ ਅੰਦਰ ਜਲ ਵਸੈ, ਧਰਤੀ ਵਿੱਚ ਪਾਣੀ ਵਸਦਾ ਹੈ, ਪਾਣੀ ਰਹਿੰਦਾ ਹੈ। ਜਲ ਬਹੁ ਰੰਗੀ ਰਸੀ ਮਿਲੰਦਾ, ਕੋਈ ਵੀ ਰਸ ਹੋਵੇ ਉਹਦੇ ਵਿੱਚ ਪਾਣੀ ਹੁੰਦਾ ਹੀ ਹੁੰਦਾ ਹੈ। ਪਾਣੀ ਬਹੁ ਰੰਗੀ ਵੀ ਹੈ, ਪਾਣੀ ਬਹੁ ਰਸੀ ਵੀ ਹੈ। ਜਲ ਬਹੁ ਰੰਗੀ, ਜਲ ਬਹੁ ਰੰਗੀ ਵੀ ਹੈ, ਅੱਗੇ ਬੋਲਿਆ ਰਸੀ, ਜਲ ਬਹੁ ਰਸੀ ਵੀ ਮਲੰਦਾ ਹੈ, ਸਾਰਿਆਂ 'ਚ ਮਿਲ ਜਾਂਦਾ ਹੈ। ਕਿਸੇ ਵੀ ਰੰਗ ਦੇ ਵਿੱਚ ਪਾਣੀ ਨੂੰ ਪਾ ਲਵੋ, ਪਾਣੀ ਸਾਰੇ ਰੰਗਾਂ ਦੇ ਵਿੱਚ ਉਹ ਜਿਹਾ ਹੀ ਬਣ ਜਾਂਦਾ ਹੈ, ਬਹੁ ਰੰਗੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਇਹਨੂੰ ਸਰਬ ਰੰਗੀ ਕਿਹਾ। ਬਾਬਾ ਕਬੀਰ ਸਾਹਿਬ ਦਾ ਬਚਨ ਪੜ੍ਹਦੇ ਹਾਂ ਨਾ ਆਪਾਂ, ਕਬੀਰ ਰੋੜਾ ਹੋਇ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਂ ਹੈ ਮਿਲੈ ਭਗਵਾਨ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਖੀ ਕੋ ਦੁੱਖ ਦੇ, ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਆਗੈ ਲੰਗ, ਉੱਡ ਲਾਗੈ ਰੰਗ ਅੰਗ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਹਰੀ ਦਾ ਜਨ ਤੇ ਪਾਣੀ ਵਰਗਾ ਚਾਹੀਦਾ। ਕਹਿਣ ਲੱਗੇ ਸਾਰੇ ਰੰਗਾਂ ਦੇ ਵਿੱਚ ਉਹੋ ਜਿਹਾ ਹੀ ਹੋ ਜਾਂਦਾ, ਆਪਣੀ ਕੋਈ ਹੈ ਹੀ ਨਹੀਂ ਹੈ, ਬਸ ਆਪਣਾ ਆਪ ਗਵਾ ਦਿੰਦਾ। ਪਾਣੀ ਦਾ ਆਪਣਾ ਕੋਈ ਰੰਗ ਹੀ ਨਹੀਂ ਹੈ, ਜਿਹੜੇ ਰੰਗ ਦੇ ਵਿੱਚ ਜਾਂਦਾ ਉਹ ਜਿਹਾ ਹੀ ਹੋ ਜਾਂਦਾ। ਹੁਣ ਇਹ ਗੁਣ ਹੈ ਨਾ ਪਾਣੀ ਦਾ। ਤੋ ਭਾਈ ਗੁਰਦਾਸ ਸਾਹਿਬ ਕਹਿੰਦੇ ਧਰਤੀ ਅੰਦਰ ਜਲ ਵਸੈ, ਜਲ ਬਹੁ ਰੰਗੀ ਰਸੀ ਮਿਲੰਦਾ, ਜਿਉਂ ਜਿਉਂ ਕੋਏ ਚਲਾਏਂਦਾ। ਜਿਵੇਂ ਜਿਵੇਂ ਪਾਣੀ ਨੂੰ ਕੋਈ ਚਲਾਉਂਦਾ ਹੈ, ਜਿੱਧਰ ਜਿੱਧਰ ਨੂੰ ਚਲਾਈ ਜਾਂਦਾ, ਜਿੱਧਰ ਜਿੱਧਰ ਨੂੰ ਕੋਈ ਵਹਿਣ ਬਣਾ ਦਿੰਦਾ ਪਾਣੀ ਦਾ, ਨੀਵਾਂ ਹੋਏ ਨਿਵਾਣ ਚਲੰਦਾ, ਨੀਵਾਂ ਹੋ ਕੇ ਉੱਧਰ ਨੂੰ ਚਲਿਆ ਜਾਂਦਾ, ਆਪਣੀ ਕੋਈ ਆਕੜ ਨਹੀਂ ਦਿਖਾਉਂਦਾ।
ਮੈਂ ਇੱਧਰਲੇ ਪਾਸੇ ਨਹੀਂ ਜਾਣਾ, ਬਿਲਕੁਲ ਨਹੀਂ। ਬਸ ਜਿਹੜੇ ਪਾਸੇ ਨੂੰ ਕੋਈ ਨੀਵਾਂ ਮੁਹਾਨ ਬਣਾ ਦਿੰਦਾ ਹੈ, ਨੀਵਾਂ ਪਾਸਾ ਕਰ ਦਿੰਦਾ, ਪਾਣੀ ਉਧਰ ਨੂੰ ਚਲਾ ਜਾਂਦਾ ਹੈ। ਭਾਵ ਆਪਣੇ ਅੰਦਰ ਕੋਈ ਆਕੜ ਨਹੀਂ ਹੈ, ਆਪਣੇ ਅੰਦਰ ਕੋਈ ਹੰਕਾਰ ਨਹੀਂ ਹੈ। ਤੂੰ ਨੀਵਾਂ ਹੋ, ਜਿਹੜੇ ਪਾਸਾ ਨੀਵਾਂ ਹੋ ਜਾਂਦਾ, ਪਾਣੀ ਚਲਾ ਹੀ ਜਾਂਦਾ ਹੈ। ਪਾਣੀ ਇੱਕ ਗੱਲ ਕਹਿੰਦਾ, ਤੈਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈ, ਤੂੰ ਆਪਣੇ ਆਪ ਨੂੰ ਨੀਵਾਂ ਕਰ ਲੈ, ਮੈਂ ਤੇਰੇ ਵਾਲੇ ਪਾਸੇ ਆ ਜਾਵਾਂਗਾ। ਸਿੱਖ ਦਾ ਵੀ ਇਹੀ ਜੀਵਨ ਹੈ। ਸਿੱਖ ਜਿੱਧਰਲੇ ਪਾਸੇ ਨੀਵਾਂਪਣ ਹੋਵੇ, ਸਿੱਖ ਆਪਣੇ ਆਪ ਹੀ ਚਲਾ ਜਾਂਦਾ। ਕੱਲਾ ਸਿੱਖ ਹੀ ਨਹੀਂ ਜਾਂਦਾ, ਸਾਡੇ ਗੁਰੂ ਦਾ ਵੀ ਸੁਭਾਅ ਹੈ, ਜਿੱਥੇ ਨੀਵਾਂ ਹੋਵੇ ਕੋਈ ਉੱਥੇ ਆਪਣੇ ਆਪ ਗੁਰੂ ਨਾਨਕ ਸਾਹਿਬ ਵੀ ਚਲੇ ਜਾਂਦੇ ਹੈ। ਦੇਖੋ ਨਾ, ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ ਹਾਂ। ਭਾਈ ਲਾਲੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਨਹੀਂ ਆਇਆ, ਗੁਰੂ ਬਾਬਾ ਚੱਲ ਕੇ ਭਾਈ ਲਾਲੋ ਦੇ ਕੋਲ ਗਿਆ। ਆਖੋ ਵਾਹਿਗੁਰੂ। ਕੋਲ ਗਿਆ ਗੁਰਮੁਖੋ ਬਾਬਾ। ਨੀਵਾਂ ਨਾ, ਉਹ ਯਾਦ ਕਰਦਾ ਬਾਬੇ ਨੂੰ। ਕਿੰਨੀਆਂ ਅਸੀਂ ਇਤਿਹਾਸ ਸਾਖੀਆਂ ਪੜ੍ਹਦੇ ਹਾਂ। ਗੁਰੂ ਸਾਹਿਬ ਆਪ ਚੱਲ ਕੇ ਆਪਣੇ ਸੇਵਕਾਂ ਦੇ ਕੋਲ, ਆਪਣੇ ਯਾਦ ਕਰਨ ਵਾਲਿਆਂ ਦੇ ਕੋਲ ਗਏ, ਜਿਹੜੇ ਮਨ ਨੂੰ ਨੀਵਾਂ ਕਰਕੇ ਬੈਠੇ ਸੀ। ਗੁਰੂ ਬਾਬੇ ਨੇ ਕਿਹਾ, ਮੈਨੂੰ ਮੈਨੂੰ ਉਡੀਕਣ ਦੀ ਲੋੜ ਨਹੀਂ ਹੈ, ਮੇਰੇ ਕੋਲ ਆਉਣ ਦੀ ਲੋੜ ਨਹੀਂ ਹੈ, ਮੇਰਾ ਸੁਭਾਅ ਤੇ ਪਾਣੀ ਵਰਗਾ ਹੈ, ਤੁਸੀਂ ਨੀਵਾਂ ਹੋ ਜਾਓ, ਮੈਂ ਆਪਣੇ ਆਪ ਤੁਹਾਡੇ ਵੱਲ ਆ ਜਾਵਾਂਗਾ। ਪਾਣੀ ਦਾ ਸੁਭਾਅ ਹੈ। ਤੋ ਜਿਉਂ ਜਿਉਂ ਕੋਏ ਚਲਾਏਂਦਾ, ਜਿਵੇਂ ਜਿਵੇਂ ਇਹਦਾ ਮਾਲਕ ਇਹਨੂੰ ਚਲਾਈ ਜਾਂਦਾ, ਖੇਤ ਵਿੱਚ ਹਲ, ਜ਼ਿਮੀਂਦਾਰ ਕਿਸਾਨ ਹੈ ਜਿਹੜਾ, ਉਹ ਖੇਤ ਵਿੱਚ ਗੁਰਮੁਖੋ ਪਾਣੀ ਲੈ ਕੇ ਜਾਂਦਾ, ਜਿਹੜੇ ਪਾਸੇ ਨੂੰ ਖਾਲ ਬਣਾ ਦਿੰਦਾ ਉਧਰ ਨੂੰ ਚਲਾ ਜਾਂਦਾ। ਉਹ ਆਪਣੇ ਮਾਲਕ ਦੇ ਹੁਕਮ ਅੰਦਰ ਚੱਲਦਾ ਹੈ। ਪਾਣੀ ਦਾ ਸੁਭਾਅ ਕੀ ਹੈ? ਜਿਉਂ-ਜਿਉਂ ਕੋਏ ਚਲਾਏਂਦਾ, ਜਿਵੇਂ ਜਿਵੇਂ ਕੋਈ ਮਾਲਕ ਉਹਨੂੰ ਚਲਾਉਂਦਾ ਹੈ, ਉਵੇਂ ਉਵੇਂ ਚੱਲੀ ਜਾਂਦਾ ਹੈ। ਸਿੱਖ ਦਾ ਸੁਭਾਅ ਵੀ ਇੱਦਾਂ ਦਾ ਹੀ ਹੈ, ਜਿਵੇਂ ਜਿਵੇਂ ਇਹਦਾ ਮਾਲਕ ਗੁਰੂ ਇਹਨੂੰ ਚਲਾਉਂਦਾ ਹੈ, ਜਿਵੇਂ ਜਿਵੇਂ ਪਰਮੇਸ਼ਰ ਵਾਹਿਗੁਰੂ ਇਹਨੂੰ ਚਲਾਉਂਦਾ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਉਵੇਂ ਉਵੇਂ ਚੱਲੀ ਜਾਂਦਾ ਹੈ। ਕਿਉਂਕਿ ਇਹਨੇ ਬਾਣੀ ਚੋਂ ਪੜ੍ਹਿਆ, ਗੁਰੂ ਕਾ ਸਿੱਖ ਹੁੰਦਾ ਹੀ ਉਹ ਹੈ ਜੋ ਗੁਰ ਕੇ ਭਾਣੇ ਵਿੱਚ ਆਵੈ। ਪਾਣੀ ਵੀ ਆਪਣੀ ਆਕੜ ਨਹੀਂ ਦਿਖਾਉਂਦਾ, ਚੱਲ ਤੂੰ ਮੈਂ ਜਿਹੜੇ ਪਾਸੇ ਕਹੇਂਗਾ ਮੈਂ ਚਲਾ ਜਾਵਾਂਗਾ। ਸਿੱਖ ਦਾ ਜੀਵਨ ਵੀ ਐਸਾ ਹੈ, ਜਿੱਧਰ ਗੁਰੂ ਕਹੇਗਾ ਉੱਧਰ ਨੂੰ ਚਲਾ ਜਾਂਦਾ ਹੈ। ਨੀਵਾਂ ਹੋਏ ਨਿਵਾਣ ਚਲੰਦਾ। ਦੂਜਾ ਇੱਕ ਤੇ ਇਹ ਹੈ ਵੀ ਹੁਕਮ ਦੇ ਅੰਦਰ ਚੱਲਦਾ ਹੈ, ਮਾਲਕ ਦੇ ਹੁਕਮ ਅੰਦਰ ਚੱਲਦਾ ਹੈ, ਗੁਰੂ ਦੇ ਹੁਕਮ ਅੰਦਰ। ਦੂਜਾ ਗੁਣ ਇਹ ਹੈ ਵੀ ਨੀਵੇਂ ਪਾਸੇ ਨੂੰ ਚੱਲਦਾ ਹੈ।
ਇਸੇ ਤਰ੍ਹਾਂ ਧੁੱਪੈ ਤੱਤਾ ਹੋਏ ਕੈ, ਜੇ ਪਾਣੀ ਨੂੰ ਕੋਈ ਧੁੱਪ ਵਿੱਚ ਰੱਖ ਦੇ ਤੱਤਾ ਹੋ ਜਾਂਦਾ ਹੈ। ਛਾਵੇਂ ਠੰਡਾ ਹੋਏ ਰਹੰਦਾ, ਜੇ ਕੋਈ ਛਾਂ ਵਿੱਚ ਰੱਖ ਦੇ ਠੰਡਾ ਹੋ ਜਾਂਦਾ ਹੈ। ਭਾਵ ਕਿ ਇੱਕ ਹਰ ਸਮੇਂ ਇੱਕੋ ਜਿਹਾ ਨਹੀਂ ਰਹਿੰਦਾ ਵੀ ਜੇ ਤੱਤਾ ਹੀ ਹੈ ਨਾ ਤੇ ਮੈਂ ਹੁਣ ਤੱਤਾ ਹੀ ਰਹਿਣਾ, ਮੈਂ ਠੰਡਾ ਹੋਣਾ ਹੀ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ ਪਾਣੀ ਦਾ ਸੁਭਾਅ ਹੀ ਨਹੀਂ ਹੈ। ਜੇ ਠੰਡਾ ਹੈ ਤੇ ਮੈਂ ਜ਼ਿੰਦਗੀ ਭਰ ਠੰਡਾ ਵੀ ਨਹੀਂ ਰਹਿਣਾ, ਤੂੰ ਤੱਤਾ ਰੱਖ ਦੇਗਾ ਮੈਂ ਫਿਰ ਤੱਤਾ ਹੋ ਜਾਵਾਂਗਾ। ਬਦਲਾਵ ਹੈ ਨਾ ਜ਼ਿੰਦਗੀ ਦੇ ਵਿੱਚ, ਬਦਲਦਾ ਹੈ। ਸਿੱਖ ਵੀ ਇਦਾਂ ਹੀ ਹੈ ਗੁਰਮੁਖੋ, ਸਾਰੀ ਜ਼ਿੰਦਗੀ ਸਿੱਖ ਇਦਾਂ ਥੋੜ੍ਹਾ ਵੀ ਇੱਕੋ ਜਿਹਾ ਹੀ ਰਹਿਣਾ, ਨਹੀਂ, ਬਦਲਾਵ ਕਰਦਾ ਹੈ ਆਪਣੇ ਆਪ ਦੇ ਵਿੱਚ। ਜਿੱਦਾਂ ਗੁਰੂ ਕਹਿੰਦਾ ਉਸ ਤਰ੍ਹਾਂ ਬਦਲਾਵ ਕਰਦਾ, ਜਿੱਦਾਂ ਕੁਦਰਤ ਇਹਨੂੰ ਕਹਿੰਦੀ ਹੈ ਇਹ ਬਦਲਾਵ ਕਰਦਾ, ਆਪਣੇ ਆਪ ਨੂੰ ਬਦਲਦਾ। ਜਿਵੇਂ ਪਾਣੀ ਆਪਣੇ ਆਪ ਨੂੰ ਧੁੱਪ ਵਿੱਚ ਤੱਤਾ ਕਰ ਲੈਂਦਾ, ਛਾਂ ਵਿੱਚ ਠੰਡਾ ਕਰ ਲੈਂਦਾ, ਬਦਲਾਵ ਲਿਆਉਂਦਾ ਨਾ ਆਪਣੇ ਆਪ ਦੇ ਵਿੱਚ। ਸਿੱਖ ਵੀ ਇਦਾਂ ਹੀ ਹੈ, ਜਿਵੇਂ ਜਿਵੇਂ ਇਹ ਗੁਰੂ ਵੱਲ ਤੁਰੀ ਜਾਂਦਾ, ਇਹਦੀ ਜ਼ਿੰਦਗੀ 'ਚ ਬਦਲਾਵ ਆਈ ਜਾਂਦਾ ਹੈ। ਬੇਨਤੀ ਬੜੇ ਧਿਆਨ ਨਾਲ ਸਮਝੋ। ਮੈਂ ਗੁਰਮੁਖੋ ਇੱਕ ਦਿਨ ਸ਼ਾਇਦ ਪਹਿਲਾਂ ਵੀ ਆਪਾਂ ਇਹ ਗੱਲ ਕੀਤੀ ਸੀ ਸੁਬਾਹ ਜਾਂ ਸ਼ਾਮ ਦੇ ਦੀਵਾਨਾਂ ਵਿੱਚ, ਜਿਹੜਾ ਆਪਣੇ ਅੰਦਰ ਬਦਲਾਵ ਲਿਆਉਣ ਨੂੰ ਤਿਆਰ ਨਹੀਂ ਹੈ ਨਾ, ਉਹ ਕੁਛ ਵੀ ਹੋਵੇ ਉਹ ਸਿੱਖ ਨਹੀਂ ਹੈ। ਬਸ ਜਿਹੜਾ ਆਪਣੇ ਆਪ ਨੂੰ, ਕਿਉਂਕਿ ਸਿੱਖੀ ਹੈ ਕੀ, ਨਾ ਤੇ ਸਿੱਖ ਧਰਮ ਹੈ ਜਿਹੜਾ ਉਹ ਜੋਤਾਂ ਜਲਾਉਣ ਦਾ ਧਰਮ ਹੈ, ਨਾ ਨਾ ਅਡੰਬਰ ਕਰਨ ਦਾ ਧਰਮ ਹੈ, ਨਾ ਇਕੱਲੀ ਤੀਰਥ ਯਾਤਰਾ ਕਰਨ ਦਾ ਹੀ ਧਰਮ ਹੈ, ਨਾ ਸਿਰਫ ਇਕੱਲੇ ਪਾਠ ਕਰਨ ਦਾ ਹੀ ਧਰਮ ਹੈ। ਇਹ ਬਦਲਾਵ ਦਾ, ਆਪਣੇ ਆਪ ਨੂੰ ਬਦਲਣ ਦਾ ਧਰਮ ਹੈ, ਆਪਣੇ ਆਪ ਨੂੰ ਬਦਲਣਾ ਹੈ ਬਸ। ਅੱਜ ਅੱਜ ਸਿੱਖ ਦਾ ਜ਼ੋਰ ਹੈ ਨਾ ਜਿਹੜਾ ਉਹ ਇਹ ਤਾਂ ਵੇਖੋ ਨਾ, ਗੁਰੂ ਪਾਤਸ਼ਾਹ ਨੇ ਕਿਹਾ ਤੂੰ ਆਪਣੇ ਆਪ ਨੂੰ ਸਵਾਰ ਲੈ, ਮੈਂ ਤੈਨੂੰ ਮਿਲ ਜਾਵਾਂਗਾ। ਕਿੰਨਾ ਸੌਖਾ ਸੀ ਫਾਰਮੂਲਾ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁੱਖ ਹੋਏ। ਬੰਦਾ ਸੁੱਖ ਭਾਲਦਾ, ਗੁਰੂ ਪਾਤਸ਼ਾਹ ਨੇ ਕਿ ਕੁਛ ਵੀ ਕਰਨ ਦੀ ਲੋੜ ਨਹੀਂ, ਮੈਂ ਮਿਲ ਜਾਵਾਂਗਾ ਤੈਨੂੰ, ਤੂੰ ਆਪਣੇ ਆਪ ਨੂੰ ਸਵਾਰ ਲੈ, ਆਪਣੇ ਆਪ ਨੂੰ ਸਵਾਰਨਾ, ਬਦਲਣਾ ਹੈ ਆਪਣੇ ਆਪ ਨੂੰ। ਹਰ ਸਮੇਂ ਨਾ ਜਿਹੜਾ ਸਿੱਖ ਦਾ ਜੀਵਨ ਆ ਨਾ ਭਾਗਾਂ ਵਾਲਿਓ, ਉਹ ਇੱਦਾਂ ਹੈ ਹੀ ਨਹੀਂ, ਇੱਕ ਥਾਂ ਖੜ੍ਹੇ ਹੋਣਾ ਹੈ ਹੀ ਨਹੀਂ। ਮੈਂ ਤਾਂ ਕਈ ਵਾਰ ਕਹਿੰਦਾ ਹੁੰਦਾ, ਜਿਹੜਾ ਬਾਬਾ ਜੀ ਨੇ ਕਹਿਣਾ ਆਪਣੜੈ ਗਿਰੀਵਾਨ, ਮੈਂ ਕਦੇ ਮਹੀਨੇ ਕੁ ਬਾਅਦ ਕਰ ਲਿਆ ਕਰੀਏ, ਮੈਂ ਕਿਹੜੀ ਆਦਤ ਬਦਲੀ ਆਪਣੀ, ਦੇਖੀ ਤਾਂ ਸਹੀ ਪਿਛਲੇ ਸਾਲ ਨਾਲੋਂ ਕੁਛ ਫਰਕ ਪਿਆ ਮੇਰਾ ਹੁਣ, ਕੋਈ ਬੋਲਣ ਦੇ ਵਿੱਚ, ਕੋਈ ਤੋਰ ਦੇ ਵਿੱਚ, ਕੋਈ ਸੁਣਨ ਦੇ ਵਿੱਚ, ਕੋਈ ਮਿੱਤਰਾਂ ਦੋਸਤਾਂ ਦੇ ਵਿੱਚ ਕੁਛ ਫਰਕ ਆਇਆ ਮੇਰਾ, ਮੇਰੇ ਮਿੱਤਰ ਬਦਲ ਗਏ ਨੇ, ਇਹ ਪੱਕੀ ਗੱਲ ਹੈ।
ਜਦੋਂ ਤੁਸੀਂ ਗੁਰੂ ਵੱਲ ਤੁਰਦੇ ਆ ਨਾ, ਜਦੋਂ ਅਸੀਂ ਗੁਰੂ ਵੱਲ ਤੁਰਦੇ ਆ, ਸਭ ਤੋਂ ਪਹਿਲਾਂ ਸਾਡੇ ਮਿੱਤਰ ਬਦਲਦੇ ਆ। ਸਾਰੇ ਆਖੋ ਵਾਹਿਗੁਰੂ। ਕਿਉਂਕਿ ਅਸੀਂ ਫਿਰ ਜਿਹੜੇ ਫਰੇਮ ਵਿੱਚ ਪਹਿਲਾਂ ਫਿੱਟ ਬੈਠਦੇ ਸੀ, ਹੁਣ ਉਸ ਫਰੇਮ ਦੇ ਵਿੱਚ ਫਿੱਟ ਨਹੀਂ ਬੈਠਦੇ। ਦੁਨੀਆ ਦਾ ਹਰ ਇੱਕ ਆਪੋ ਆਪਣਾ ਫਰੇਮ ਬਣਾ ਕੇ ਬੈਠਾ ਨਾ, ਚੇਤਾ ਰੱਖੋ ਜੀ। ਹੁਣ ਅਸੀਂ ਗੁਰੂ ਦੇ ਬਣਾਏ ਫਰੇਮ ਦੇ ਵਿੱਚ ਫਿੱਟ ਬੈਠਦੇ ਹਾਂ। ਨਹੀਂ, ਹਰ ਬੰਦਾ ਚਾਹੁੰਦਾ, ਹਰ ਇੱਕ ਬੰਦਾ ਆਪਣਾ ਫਰੇਮ ਬਣਾ ਕੇ ਬੈਠਾ, ਤੁਸੀਂ ਉਹਦੇ ਫਰੇਮ ਵਿੱਚ ਫਿੱਟ ਬੈਠ ਜਾਓ, ਮੈਂ ਤੁਹਾਡੇ ਨਾਲ ਨਿਭਾਂਗਾ, ਤੂੰ ਤੂੰ ਮੇਰਾ ਮਿੱਤਰ ਹੈ ਜੇ ਤੂੰ ਮੇਰੀ ਗੱਲ ਮੰਨੇਗਾ। ਤੇ ਇਹ ਥੋੜ੍ਹਾ ਕਿਤੇ ਮਿੱਤਰਤਾ ਹੁੰਦੀ ਹੈ। ਮਿੱਤਰਾ ਤੇ ਆਪਣੇ ਆਪ ਨੂੰ ਜਨਾਉਣਾ ਨਹੀਂ ਹੁੰਦਾ, ਆਪਣੇ ਆਪ ਨੂੰ ਤਿਆਗਣਾ ਹੁੰਦਾ। ਕਈ ਬੰਦੇ ਤੁਹਾਨੂੰ ਮਿਲਣਗੇ ਐਸੇ, ਮੇਰੀ ਤੇਰੇ ਨਾਲ ਤਾਂ ਨਿਭੇਗੀ ਜੀ ਮੇਰੀ ਮੰਨੇਗਾ ਤੇ, ਵੀ ਭਾਈ ਮੇਰੀ ਨਹੀਂ ਤੇਰੇ ਨਾਲ ਨਿਭਦੀ, ਆ ਤੂੰ ਆਪਣੀ ਛੱਡ ਮੈਂ ਆਪਣੀ ਛੱਡਦਾ, ਆਪਾਂ ਦੋਨੇ ਗੁਰੂ ਦੀ ਮੰਨਦੇ ਹਾਂ, ਆਪਾਂ ਦੋਨੇ ਗੁਰੂ ਦੀ ਮੰਨਦੇ ਹਾਂ। ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹੇਗਾ ਆਪਾਂ ਦੋਨੇ ਮੰਨ ਲਾਂਗੇ। ਅੱਜ ਕੱਲ੍ਹ ਦੇਖੋ ਘਰਾਂ ਵਿੱਚ ਹੈ, ਪਤੀ ਪਤਨੀ ਨੇ, ਨੂੰਹ ਸੱਸ ਹੈ, ਧੀ ਜਵਾਈ ਹੈ, ਕਿੱਦਾਂ ਕਿੱਦਾਂ ਦਾ ਵਿਗਾੜ ਹੁੰਦਾ ਹੈ। ਅੱਛਾ, ਆਪਣਾ ਆਪ ਜਨਾਉਣ ਦਾ ਹੀ ਹੁੰਦਾ ਨਾ, ਮੇਰੀ ਗੱਲ ਮੰਨ। ਪਤੀ ਪਤਨੀ ਦਾ ਝਗੜਾ ਕੀ ਹੁੰਦਾ ਹੈ? ਮੇਰੀ ਮੰਨ, ਉਹ ਕਹਿੰਦੀ ਮੇਰੀ ਮੰਨ। ਪਰ ਜਿਹੜਾ ਗ੍ਰਸਤੀ ਜੀਵਨ ਆ ਨਾ, ਇਹ ਆਪਣਾ ਆਪ ਮਨਾਉਣ ਦਾ ਹੈ ਹੀ ਨਹੀਂ ਗੁਰਮੁਖੋ, ਆਪਣਾ ਆਪ ਗਵਾਉਣ ਦਾ ਹੈ। ਇਹ ਪੱਕੀ ਗੱਲ ਹੈ। ਸਾਡੇ ਘਰਾਂ ਦੇ ਵਿੱਚੋਂ ਸਭ ਝਗੜੇ ਖਤਮ ਹੋ ਜਾਣਗੇ ਜੇ ਅਸੀਂ ਇਹ ਸਮਝ ਲਈਏ ਵੀ ਆਪਣਾ ਆਪ ਤੇ ਮੈਂ ਮਨਾਉਣਾ ਹੀ ਨਹੀਂ ਹੈ। ਠੀਕ ਹੈ, ਘਰ ਦੇ ਕੁਛ ਨਿਯਮ ਹੁੰਦੇ ਨੇ, ਘਰ ਦੀ ਇੱਕ ਮਰਿਆਦਾ ਹੁੰਦੀ ਹੈ ਵੀ ਜਿਹੜਾ ਘਰ ਦਾ ਮੁਖੀ ਹੈ ਉਹਨੂੰ ਬਹੁਤ ਕੁਛ ਦੇਖਣਾ ਪੈਂਦਾ ਹੈ, ਉਹਨੂੰ ਕੁਝ ਸਖਤ ਫੈਸਲੇ ਵੀ ਆਪਣੇ ਪਰਿਵਾਰ ਵਾਸਤੇ ਲੈਣੇ ਪੈਂਦੇ ਨੇ। ਕਈ ਵਾਰ ਨਾ ਚਾਹੁੰਦਿਆਂ ਹੋਇਆਂ ਵੀ ਨਾ ਕਰਨੀ ਪੈਂਦੀ ਹੈ, ਕਿਉਂਕਿ ਉਹਦੀ ਨਿਗਾਹ ਬਹੁਤ ਥਾਵਾਂ 'ਤੇ ਹੁੰਦੀ ਹੈ। ਜਿਵੇਂ ਬੱਚਾ ਹੁੰਦਾ ਨਾ ਛੋਟਾ ਜਿਹਾ, ਉਹ ਆਪਣੇ ਪਿਤਾ ਕੋਲ ਪੈਸੇ ਦੇਖਦਾ ਨਾ, ਉਹ ਕਹਿੰਦਾ ਮੈਨੂੰ ਲੈ ਕੇ ਦੇ ਸਾਈਕਲ, ਲਈ ਤਾਂ ਫਿਰਦਾ ਇੰਨੇ ਪੈਸੇ। ਉਹਨੂੰ ਇਹੀ ਦਿਖਦਾ ਵੀ ਜੇ ਸਾਈਕਲ ਨਹੀਂ ਨਾ ਆ ਰਿਹਾ ਇਹਨਾਂ ਪੈਸਿਆਂ ਨਾਲ ਤੇ ਫਿਰ ਮੇਰਾ ਬਾਪੂ ਕ- ਦੇ ਪੈਸੇ ਕਿਹੜੇ ਕੰਮ ਦੇ। ਪਰ ਬਾਪੂ ਨੂੰ ਪਤਾ ਹੁੰਦਾ ਇਹ ਪਾਈ ਫਿਰਦਾ ਕਿੰਨੇ ਥਾਂ 'ਤੇ ਦੇਣੇ ਆ, ਉਹਨੂੰ ਦਸ ਥਾਂ ਦਿਖਦੇ ਹੁੰਦੇ ਆ ਉਹ ਦੇਖਣ ਵਾਸਤੇ। ਇੱਦਾਂ ਹੀ ਹੁੰਦਾ, ਜਿਹੜਾ ਘਰ ਦਾ ਮੁਖੀ ਹੁੰਦਾ ਨਾ, ਉਹਨੂੰ ਉਹਨੂੰ ਸੌ ਥਾਂ ਦਿਖਦੇ ਹੁੰਦੇ ਆ। ਇਸ ਕਰਕੇ ਇਹ ਇਹ ਬਣਾ ਲੈਣਾ ਚਾਹੀਦਾ ਹੈ।
ਜੋ ਅੱਜ ਸਾਡੇ ਵਿੱਚੋਂ ਇੱਕ ਕਮੀ ਹੁੰਦੀ ਜਾ ਰਹੀ ਹੈ, ਵੱਡਿਆਂ ਦੀ ਗੱਲ ਨੂੰ ਮੰਨਣਾ। ਅੱਜ ਕੱਲ੍ਹ ਦੇ ਬੱਚੇ ਸ਼ਰਮ ਮੰਨਦੇ ਆ ਸਾਡੇ। ਅੱਜ ਕੱਲ੍ਹ ਤਾਂ ਮੈਂ ਨਵੀਂ ਵੇਖਦਾ ਬੇਇੱਜ਼ਤੀ ਬੜੀ ਹੁੰਦੀ ਛੋਟੇ ਛੋਟੇ ਬੱਚਿਆਂ ਦੀ। ਤੁਸੀਂ ਮੇਰੀ ਬੇਇੱਜ਼ਤੀ ਕਰਤੀ ਕਈ ਕਹਿਣਗੇ ਬੱਚੇ, ਇੱਦਾਂ ਹੀ ਹੁੰਦਾ ਨਾ, ਤੁਸੀਂ ਮੇਰੀ ਬੇਇੱਜ਼ਤੀ ਕਰਤੀ। ਨਿੱਕੇ ਨਿੱਕੇ ਬੱਚੇ ਕਹਿਣਗੇ ਤੁਸੀਂ ਮੇਰੇ ਦੋਸਤਾਂ ਮੂਹਰੇ ਮੈਨੂੰ ਇੰਝ ਬੋਲੇ, ਬੇਇੱਜ਼ਤੀ ਕਰਤੀ। ਉਹ ਗੁਰੂ ਬਾਬੇ ਦਾ ਇਤਿਹਾਸ ਪੜ੍ਹੋ। ਬਾਬਾ ਨੌਜਵਾਨ ਹੈ, ਵੀਹ ਰੁਪਈਏ ਦੇ ਕੇ ਪਿਤਾ ਨੇ ਭੇਜਿਆ, ਸੇਵਾ ਹੀ ਤੇ ਕਰਕੇ ਆਇਆ ਭੁੱਖੇ ਸਾਧੂਆਂ ਦੀ। ਪਿਤਾ ਨੇ ਤਿੰਨ ਚਪੇੜੇ ਮਾਰੇ ਸੀ। ਮਾਰੇ ਕਿ ਨਹੀਂ ਮਾਰੇ ਬਾਬੇ ਨਾਨਕ ਦੇ? ਪਰਤ ਕੇ ਬਾਬੇ ਨੇ ਅੱਖਾਂ ਚੋਂ ਹੰਝੂ ਵੀ ਵਗੇ, ਪਰ ਅੱਖ ਚੱਕ ਕੇ ਪਿਤਾ ਵੱਲ ਨਹੀਂ ਸੀ ਵੇਖਿਆ। ਮੈਂ ਹਮੇਸ਼ਾ ਕਹਿਣਾ ਹੁੰਦਾ, ਜਿਹੜਾ ਸਾਡਾ ਧਰਮ ਹੈ ਨਾ, ਉਹ ਮਨ ਮਰਜ਼ੀਆਂ ਕਰਨ ਦਾ ਧਰਮ ਨਹੀਂ ਹੈ। ਅੱਜ ਕੱਲ੍ਹ ਤਾਂ ਜੀ ਬੱਚੇ ਮਨ ਮਰਜ਼ੀਆਂ ਕਰ ਰਹੇ ਨੇ, ਮਾਂ ਕੋਲ ਬੈਠ ਕੇ ਕਹਿੰਦੀ ਹੈ ਬੱਚਿਆਂ ਦੇ, ਤੁਸੀਂ ਮਨ ਮਰਜ਼ੀ ਕਰਨ ਦੇ ਲਈ ਬੱਚੇ ਨੂੰ ਪ੍ਰੇਰਿਤ ਕਰ ਰਹੇ ਹੋ ਜੀ, ਇਹ ਕਹਿ ਰਹੇ ਹੋ ਕੋਲੇ ਬੈਠ ਕੇ। ਨਹੀਂ ਪੁੱਤ, ਜਿਹੜਾ ਜਿਹੜਾ ਬੱਚਾ ਬਚਪਨ ਚੋਂ ਮਨ ਮਰਜ਼ੀ ਕਰਨ ਸਿੱਖ ਗਿਆ, ਕਿਤੇ ਗੁਰੂ ਦੀ ਗੱਲ ਮੰਨੇਗਾ ਜੀ ਉਹ? ਤੁਸੀਂ ਸੋਚ ਕੇ ਵੇਖੋ, ਜਿਸ ਬੱਚੇ ਨੂੰ ਜੰਮਦਿਆਂ ਅਸੀਂ ਇਹ ਕਹਿ ਦਿੱਤਾ ਵੀ ਮਨ ਮਰਜ਼ੀ ਹੁੰਦੀ ਹੁੰਦੀ ਹੈ ਜੀ, ਬੱਚਾ ਦੇਖਦਾ ਹੈ, ਕਦੇ ਕਦੇ ਨਹੀਂ ਕਹਿਣਾ ਇਹ ਗੱਲ। ਮਨ ਮਨ ਮਰਜ਼ੀ ਦਾ ਤਾਂ ਤਿਆਗ ਕਰਨਾ, ਤਿਆਗੇ ਮਨ ਕੀ ਮੱਤੜੀ, ਇਹ ਤਾਂ ਮਨ ਮਰਜ਼ੀ ਤਿਆਗਣ ਦੀ ਜ਼ਿੰਦਗੀ ਹੈ। ਜਿਹੜਾ ਹੁਕਮ ਮੰਨਣ ਦੀ ਦਾਤ ਹੈ ਨਾ, ਉਹਦੇ ਨਾਲ ਇਕੱਲਾ ਗੁਰੂ ਪ੍ਰਸੰਨ ਨਹੀਂ ਹੁੰਦਾ। ਹੁਕਮ ਮੰਨਣ ਦੀ ਜਿਹੜੀ ਆਦਤ ਆ ਨਾ, ਇਹਦੇ ਨਾਲ ਗੁਰਮੁਖੋ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਤੁਸੀਂ ਕਿਸੇ ਕੰਪਨੀ 'ਚ ਵੀ ਕੰਮ ਕਰਦੇ ਹੋ, ਸਭ ਤੋਂ ਵਧੀਆ ਜਿਹੜਾ ਹੈ ਇੰਪਲਾਈ ਉਹ ਲੱਗਦਾ ਮਾ ਮਾਲਕ ਨੂੰ ਜਿਹੜਾ ਉਹਦੇ ਹੁਕਮ ਨੂੰ ਮੰਨਦਾ ਹੈ। ਉਹ ਕਹਿੰਦਾ ਮੈਂ ਜਿਵੇਂ ਇਹਨੂੰ ਕਹਿ ਦਿਆਂ ਨਾ, ਇਹ ਇਹ ਮੰਨੀ ਜਾਂਦਾ, ਇਹਨੂੰ ਤਰੱਕੀ ਦਿਓ। ਜਿਹੜਾ ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜੇ ਖਾਲੀ ਜਾਏਗਾ ਨਾ। ਉਹ ਹੁਕਮ ਮੰਨਣ ਦੀ ਆਦਤ ਖੁਦ ਵੀ ਖੁਦ ਗੁਰੂ ਦੀ ਮੰਨਣੀ ਹੈ, ਫਿਰ ਬੱਚੇ ਸਾਡੀ ਮੰਨ ਲੈਣਗੇ। ਮੰਨਣ ਦੀ ਆਦਤ ਤੋਂ ਭਾਈ ਗੁਰਦਾਸ ਸਾਹਿਬ ਕਹਿੰਦੇ, ਧੁੱਪੈ ਤੱਤਾ ਹੋਏ ਕੈ, ਧੁੱਪ ਵਿੱਚ ਰੱਖ ਦਿਓ ਤੱਤਾ ਹੋ ਜਾਂਦਾ ਹੈ, ਆਪਣੇ ਆਪ ਨੂੰ ਬਦਲ ਲੈਂਦਾ ਹੈ। ਛਾਵੇਂ ਠੰਡਾ ਹੋਏ ਰਹਿੰਦਾ, ਛਾਵੇਂ ਰੱਖ ਦਿਓ ਤੇ ਠੰਡਾ ਹੋ ਜਾਂਦਾ, ਆਪਣੇ ਆਪ ਨੂੰ ਫਿਰ ਬਦਲ ਲਿਆ। ਬਦਲਾਵ ਲੈ ਕੇ ਆਉਂਦਾ ਆਪਣੇ ਆਪ ਦੇ ਵਿੱਚ ਪਾਣੀ, ਇੱਕ ਜੈਸਾ ਕਦੇ ਨਹੀਂ ਰਹਿੰਦਾ। ਨਾਵਣ ਜੀਵੰਦਿਆਂ ਮੋਇਆਂ, ਜਿਉਂਦੇ ਹੋਣ ਮੁਰਦੇ ਹੋਣ ਸਾਰੇ ਨਹਾ ਲੈਂਦੇ, ਸਾਰਿਆਂ ਨੂੰ ਨਵਾ ਲੈਂਦਾ ਪਾਣੀ। ਨਾ ਜਿਉਂਦੇ ਨਾਲ ਨਫ਼ਰਤ ਕਰਦਾ, ਨਾ ਮੁਰਦੇ ਨਾਲ ਨਫ਼ਰਤ ਕਰਦਾ।
ਦੇਖੋ ਨਾ, ਜਦੋਂ ਬੰਦਾ ਸਰੀਰ ਚੜ੍ਹਾਈ ਕਰ ਜਾਂਦਾ, ਸਵਾਸ ਖਤਮ ਹੋ ਜਾਂਦੇ ਨੇ, ਸਾਰਿਆਂ ਨੂੰ ਫਿਕਰ ਪਿਆ ਹੁੰਦਾ ਇਹਨੂੰ ਸ਼ਮਸ਼ਾਨ ਘਾਟ। ਹਰ ਇੱਕ ਰਿਸ਼ਤੇਦਾਰ ਆਉਂਦਾ, ਪਹਿਲਾਂ ਪੁੱਛਦਾ ਹੀ ਇਹ ਹੈ ਸੰਸਕਾਰ ਕਦੋਂ ਕਰਨਾ ਹੈ, ਦੂਜੀ ਗੱਲ ਹੀ ਨਹੀਂ ਕੋਈ ਪੁੱਛਦਾ। ਉਹੀ ਬਾਪੂ ਹੈ ਜਿਹੜਾ ਕੱਲ੍ਹ ਘਰੇ ਬੈਠਾ ਸੀ, ਸਾਰੇ ਪੁੱਛਦੇ ਸੀ ਕਿੱਥੇ ਬੈਠੇ ਨੇ ਬਜ਼ੁਰਗ। ਅੱਜ ਜਦੋਂ ਸਵਾਸ ਖਤਮ ਹੋ ਗਏ ਪੁੱਛਦੇ ਆ ਸੰਸਕਾਰ ਕਦੋਂ ਕਰਨਾ। ਤੁਸੀਂ ਸਿੱਧੇ ਸ਼ਮਸ਼ਾਨ ਘਾਟ ਹੀ ਆ ਜਾਓ ਜੀ, ਕਾਹਲੀ ਹੈ। ਇੱਦਾਂ ਹੀ ਹੁੰਦਾ ਜੀ, ਆਖੋ ਵਾਹਿਗੁਰੂ, ਇੱਦਾਂ ਹੀ ਹੁੰਦਾ ਨਾ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਕੁਛ ਵੀ ਹੋ ਜਾਏ, ਪਾਣੀ ਜਿਉਂਦੇ ਦੀ ਮੈਲ ਵੀ ਮਿਟਾ ਰਿਹਾ ਸੀ ਤੇ ਜਿੱਦੇ ਬੰਦਾ ਮਰ ਗਿਆ ਉਹਦਾ ਇਸ਼ਨਾਨ ਕਰਾਇਆ ਜਾਂਦਾ, ਪਾਣੀ ਮੁਰਦੇ ਨੂੰ ਵੀ ਨਵਾ ਦਿੰਦਾ ਹੈ। ਉਹ ਜਿਉਂਦੇ ਮੁਰਦੇ ਸਭ ਦੇ ਉੱਤੇ ਪਰਉਪਕਾਰ ਕਰਦਾ ਹੈ। ਨਾਵਣ ਜੀਵਦਿਆਂ ਮੋਇਆਂ ਪੀਤੈ, ਜੇ ਕੋਈ ਪੀ ਲਵੇ ਤਾਂ ਸ਼ਾਂਤ ਸੰਤੋਖ ਹੋਵੰਦਾ। ਉਹਨੂੰ ਅੱਤ ਦੀ ਗਰਮੀ ਹੋਵੇ, ਅਸੀਂ ਕਹਿੰਦੇ ਪਾਣੀ ਠੰਡਾ ਪਾਣੀ ਲੈ ਕੇ ਆਓ, ਸ਼ਾਂਤ ਕਰ ਦਿੰਦਾ ਮਨ ਨੂੰ, ਪਿਆਸ ਮਿਟਾ ਦਿੰਦਾ ਪਿਆਸੇ ਦੀ। ਸਿੱਖ ਦਾ ਜੀਵਨ ਵੀ ਐਸਾ ਹੈ। ਸਿੱਖ ਦੇ ਕੋਲ ਕੋਈ ਕਿਸੇ ਤਰ੍ਹਾਂ ਦੀ ਵੀ ਪਿਆਸ ਲੈ ਕੇ ਆਉਂਦਾ, ਕੋਈ ਦੁੱਖ ਲੈ ਕੇ ਆਉਂਦਾ, ਸਿੱਖ ਯਤਨ ਕਰਦਾ ਜਿਹੜਾ ਮੇਰੇ ਕੋਲ ਆਵੇ ਉਹਦੀ ਪਿਆਸ ਮਿਟ ਜਾਏ। ਤੁਸੀਂ ਜਿੰਨੇ ਬੈਠੇ ਹੋ ਯਤਨ ਕਰਿਆ ਕਰੋ ਗੁਰਮੁਖੋ। ਜਿਹੜਾ ਜਿਹੜਾ ਕਨਸੈਪਟ ਸਾਨੂੰ ਬਖਸ਼ਿਆ ਸੀ ਨਾ ਗੁਰੂ ਨੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਹ ਉਹ ਅੱਜ ਭੁੱਲ ਗਏ ਅਸੀਂ, ਭੁੱਲ ਗਏ ਅਸੀਂ। ਸਾਡੇ ਘਰੇ ਕੋਈ ਬਾਬਾ ਆ ਜੇ ਨਾ ਡੇਰੇਦਾਰ, ਉਹਨੂੰ ਉਹਨੂੰ ਅਸੀਂ ਰੋਟੀ ਖਵਾਈ ਦਾ ਪੰਜ ਹਜ਼ਾਰ ਦੇ ਦਿੰਦੇ ਹਾਂ। ਮਾਫ ਕਰਨਾ ਮੈਂ ਕਹਿ ਰਿਹਾ, ਮੈਂ ਦੇਖੇ ਨੇ ਐਸੇ ਘਰ। ਸਾਡੇ ਘਰੇ ਬਾਬਾ ਜੀ ਆਏ ਨੇ ਜੀ ਅੱਜ ਤਾਂ, ਕੱਲਾ ਬਾਬਾ ਨਹੀਂ ਆਉਂਦਾ, ਨਾਲ ਪੰਜ ਚੇਲੇ ਲੈ ਕੇ ਆਉਂਦਾ, ਉਹਨੂੰ ਵੱਖਰੇ ਦੇਣੇ ਪੈਂਦੇ ਆ। ਤੇ ਜੇ ਕਹਦੇ ਜੀ ਮੇਰੇ ਬੱਚੇ ਦੀ ਫੀਸ ਭਰਨੀ ਹੈ, ਸਾਡੇ ਪੈਸੇ ਬਿਲਕੁਲ ਨਹੀਂ ਨਿਕਲਦੇ, ਨਹੀਂ ਕਦੇ ਨਿਕਲਦੇ। ਚੇਤਾ ਰੱਖੋ, ਆਪਣੀ ਜਿਹੜੀ ਤੁਸੀਂ ਕਮਾਉਣੇ ਹੋ ਨਾ, ਜਿਹੜਾ ਖੂਨ ਪਸੀਨਾ ਇੱਕ ਕਰਕੇ ਕਮਾਉਣੇ ਹੋ, ਉਹਨੂੰ ਥਾਂ ਸਿਰ ਲੱਗੇ ਉਹ ਪੈਸਾ। ਨਹੀਂ ਤਾਂ ਬਾਬੇ ਨੇ ਸਾਨੂੰ ਸਮਝਾਇਆ ਬਾਣੀ 'ਚ, ਕਾਹੇ ਕਲਰਾ ਸਿੰਚੋ, ਕਿਉਂ ਕਲਰ ਖੇਤੀ ਵਿੱਚ ਪਾਈ ਜਾ ਰਹੇ ਆ। ਤੇ ਮੈਂ ਕਹਿੰਦਾ ਉਹਨੇ ਜਿੰਨੇ ਤੁਸੀਂ ਆ ਬਾਬਿਆਂ ਨੂੰ ਦੇ ਕੇ ਆਉਣਾ ਨਾ, ਇਹ ਕਲਰ ਖੇਤੀ ਹੈ, ਕੁਝ ਨਹੀਂ ਕੀਤਾ ਸਿੱਖੀ ਲਈ ਇਹਨਾਂ ਨੇ।
ਗਰਮੀ ਦਾ ਮਹੀਨਾ ਆਇਆ, ਦੱਸੋ ਕਿਹੜੇ ਬਾਬੇ ਦੇ ਡੇਰੇ ਬੱਚਿਆਂ ਨੂੰ ਗੁਰਮਤਿ ਸਿਖਾਈ ਜਾਂਦੀ ਹੈ? ਕਿਹੜੇ ਬਾਬੇ ਦੇ ਡੇਰੇ ਦੇ ਵਿੱਚ ਭਾਈ ਤਾਰੂ ਸਿੰਘ ਦਾ, ਭਾਈ ਮਣੀ ਸਿੰਘ ਦਾ ਬਾ ਦਿਹਾੜਾ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ? ਕਿਸੇ 'ਚ ਨਹੀਂ। ਬਾਬਿਆਂ ਦੀਆਂ ਬਰਛੀਆਂ ਮਨਾਉਣਗੇ ਆਪਣਿਆਂ ਦੀਆਂ। ਕਿਉਂ? ਕਿਉਂਕਿ ਮੈਂ ਮਰਾਂਗਾ, ਮੇਰੇ ਚੇਲੇ ਮੇਰੀ ਮਨਾਇਆ ਕਰਨਗੇ। ਉਹ ਰਾਹ ਸਾਫ਼ ਕਰ ਰਹੇ ਹੁੰਦੇ ਅਗਲੇ ਦਾ। ਇਸ ਕਰਕੇ ਹਮੇਸ਼ਾ ਲੋੜਵੰਦ ਦੀ ਸਹਾਇਤਾ ਕਰਨ ਵਾਲੇ ਪਾਸੇ ਤੁਰੀਏ। ਆ ਤੁਹਾਡੇ ਹਰਿਆਣੇ ਦੇ ਵਿੱਚ ਨਾ ਇੱਥੇ ਬਹੁਤ ਸਿਕਲੀਗਰ ਸਿੱਖਾਂ ਦੇ ਪਿੰਡ ਹੈ। ਮੈਂ ਇੱਧਰ ਦੇਖਿਆ ਸੰਧ ਵੱਲ ਮੈਂ ਕਿਤੇ ਗਿਆ, ਉਹ ਬੜੇ ਪਿੰਡ ਨੇ ਉੱਥੇ। ਇੱਕ ਮੈਂ ਪਿੰਡ ਦੇਖਿਆ, ਉਹ ਦਰਬਾਰ ਸਾਹਿਬ ਉਹਨਾਂ ਨੇ ਇਮਾਰਤ ਬਣਾ ਲਈ, ਉਹਨਾਂ ਦੇ ਦਰਬਾਰ ਸਾਹਿਬ ਦੀ ਇਮਾਰਤ ਖੜੀ ਉਹਨਾਂ ਕਰ ਲਈ ਹੈ, ਉਹਨਾਂ ਕੋਲੇ ਮੈਕ ਨਹੀਂ ਹੈ, ਸਾਊਂਡ ਸਿਸਟਮ ਹੀ ਨਹੀਂ ਹੈ। ਤਰਸਦੇ ਪਏ ਕੋਈ ਲਿਆ ਕੇ ਦੇ ਦੇ ਸਾਨੂੰ, ਹੈ ਗਰੀਬ ਸਿੱਖ ਨੇ। ਹਰਿਆਣੇ ਦੇ ਵਿੱਚ ਹਜ਼ਾਰਾਂ ਸਿਗਲੀਗਰ ਸਿੱਖ ਬੈਠੇ ਹੈ, ਲੋੜ ਹੈ ਉਹਨਾਂ ਨੂੰ ਸੰਭਾਲਣ ਦੀ। ਈਸਾਈ ਪਹੁੰਚ ਗਏ ਉੱਥੇ। ਤੁਸੀਂ ਪਿਛਲੇ ਦਿਨੀ ਵੇਖਿਆ ਹੋਣਾ, ਉਹ ਦੱਖਣ ਭਾਰਤ ਵਿੱਚ ਸ਼ਾਇਦ ਤਿੰਨ ਹਜ਼ਾਰ ਉਹ ਬਣ ਗਏ ਈਸਾਈ। ਦਿੱਲੀ ਦੇ ਵਿੱਚ ਪੀਲੀਭੀਤ, ਹਾਂ ਪੀਲੀ, ਤਿੰਨ ਹਜ਼ਾਰ ਸਿੱਖਾਂ ਨੇ ਜਿਹੜਾ ਸੀ ਉਹ ਉਹ ਛੱਡਤਾ ਸਿੱਖ ਧਰਮ। ਠੀਕ ਹੈ, ਮੈਂ ਕਹਿੰਦਾ ਹੁੰਦਾ ਵੀ ਲਾਲਚ ਉਹਨਾਂ ਨੂੰ ਨਾ ਦਿਓ, ਪਰ ਅਸੀਂ ਜਿੱਥੇ ਪੈਸਾ ਖਰਚ ਕਰੀ ਜਾਂਦੇ ਹਾਂ ਉੱਥੇ ਆਪਣੀ ਕੌਮ ਨੂੰ ਸੰਭਾਲੀਏ। ਕੋਈ ਕੌਮ ਮਜ਼ਬੂਤ ਤਾਂ ਬਣਦੀ ਹੈ, ਅੱਜ ਕੱਲ੍ਹ ਸਿਰਾਂ ਦੀ ਗਿਣਤੀ ਹੁੰਦੀ ਹੈ, ਲੋਕਤੰਤਰ ਸਿਰਾਂ ਦੀ ਗਿਣਤੀ ਹੁੰਦੀ ਹੈ। ਇੱਥੇ doctor doctor P H D ਹੈ, ਉਹਦੀ ਵੀ ਇੱਕੋ ਹੀ ਵੋਟ ਹੈ। ਅੱਜ ਅੱਤ ਦਾ ਮੂਰਖ ਬੰਦਾ ਉਹਦੀ ਵੀ ਉਨੀ ਵੋਟ ਹੈ। ਸਿਰਾਂ ਦੀ ਗਿਣਤੀ ਹੈ ਇੱਥੇ। ਵੱਧ ਹੋਵਾਂਗੇ ਤੇ ਭਲਾ ਹੋਏਗਾ ਸਾਡਾ। ਇਸ ਕਰਕੇ ਆਪਣੀ ਕਮਾਈ ਜਿਹੜੀ ਹੈ ਨਾ ਉਹ ਸੌਖੇ ਥਾਂ ਦੇ ਉੱਤੇ ਲਾਈਏ। ਇਸ ਕਰਕੇ ਨਾਵਣ ਜੀਵਨ ਦੇ ਮੋਇਆਂ ਪੀਤੈ ਸ਼ਾਂਤ, ਪੀਂਦੇ ਨੇ ਤੇ ਸ਼ਾਂਤ ਹੋ ਜਾਂਦਾ ਬੰਦਾ। ਪਾਣੀ ਕਿਸੇ ਦੀ ਪਿਆਸ ਮਿਟਾ ਦਿੰਦਾ, ਪਾਣੀ ਕਿਸੇ ਨੂੰ ਸ਼ਾਂਤੀ ਦਿੰਦਾ, ਪਰ ਉਪਕਾਰ ਕਰਦਾ ਹੈ। ਨਿਰਮਲ ਕਰਦਾ ਮੈਲਿਆਂ, ਅੱਤ ਦੇ ਮੈਲ ਭਰਿਆਂ ਨੂੰ ਵੀ ਮੈਲ ਤੋਂ ਰਹਿਤ ਕਰ ਦਿੰਦਾ ਹੈ। ਨੀਵੇਂ ਸਰਵਰ ਜਾਏ ਟਕੰਦਾ, ਨੀਵੇਂ ਥਾਂ ਉੱਤੇ ਜਾ ਕੇ ਆਪਣੇ ਆਪ ਜਿੱਧਰ ਨੂੰ ਸਰੋਵਰ ਹੋਵੇ ਨਾ, ਨੀਵਾਂ ਪਾਸਾ ਹੋਵੇ, ਉੱਧਰ ਆਪਣੇ ਆਪ ਹੀ ਟਿਕ ਜਾਂਦਾ ਜਾ ਕੇ। ਤੇ ਸਦਾ ਯਾਦ ਰੱਖੀਏ, ਸਿੱਖ ਉਹ ਹੈ ਜਿਹੜਾ ਗਰੀਬ ਦੇ ਵੱਲ ਭੱਜਦਾ ਹੈ।
ਅੱਜ ਅੱਜ ਜਿਹੜੀ ਸਿੱਖੀ ਆ ਨਾ ਹੋਰ ਤਰੀਕੇ ਦੀ, ਮੈਂ ਕਈ ਵਾਰ ਕਹਿੰਦਾ ਹੁੰਦਾ, ਤੁਸੀਂ ਕਦੇ ਦੇਖਿਆ ਵੀ ਗੁਰਦੁਆਰੇ ਦਾ ਪ੍ਰਧਾਨ ਗਰੀਬ ਬੰਦਾ ਬਣ ਜੇ? ਕਦੇ ਦੇਖਿਆ ਇੱਦਾਂ ਦਾ ਕਦੇ ਵੀ ਗਰੀਬ ਬੰਦੇ ਨੂੰ ਗੁਰਦੁਆਰੇ ਦਾ ਪ੍ਰਧਾਨ ਕਦੇ ਨਹੀਂ ਬਣਾਉਂਦੇ? ਨਹੀਂ ਜੀ, ਪੈਸੇ ਦੀ ਲੋੜ। ਉਹ ਪੈਸੇ ਦੀ ਲੋੜ ਨਹੀਂ ਭਾਈ, ਭਾਵਨਾ ਦੀ ਲੋੜ ਹੈ। ਜਿਹਦੇ ਅੰਦਰ ਭਾਵਨਾ ਹੈ, ਜਿਹਦੇ ਅੰਦਰ ਸਿੱਖ ਹੋਣ ਦਾ ਅਹਿਸਾਸ ਹੈ, ਉਹ ਉਹਨੂੰ ਲੈ ਕੇ ਲੈ ਕੇ ਆਉਣ ਦੀ ਲੋੜ ਹੈ। ਧਰਮ ਪੈਸੇ ਨਾਲ ਥੋੜ੍ਹਾ ਚੱਲਦੇ ਆ, ਪੈਸੇ ਨਾਲ ਬਿਲਡਿੰਗਾਂ ਬਣ ਸਕਦੀਆਂ। ਧਰਮ ਸਿਦਕ ਨਾਲ ਚੱਲਦੇ ਆ, ਧਰਮ ਭਰੋਸੇ ਨਾਲ ਚੱਲਦੇ ਆ, ਧਰਮ ਚੇਤਾ ਰੱਖੋ ਜੇ ਭਾਵਨਾ ਨਾਲ ਚੱਲਦੇ ਆ। ਇਸ ਕਰਕੇ ਨੀਵੇਂ ਸਰਵਰ ਜਾਈ ਟਿਕੰਦਾ, ਸਿੱਖ ਉਹ ਜਿਹੜਾ ਪਾਣੀ ਵਰਗਾ ਹੋਵੇ ਤੇ ਪਾਣੀ ਨੀਵੇਂ ਪਾਸੇ ਜਾ ਕੇ ਟਿਕ ਜਾਂਦਾ ਹੈ। ਨਿਮਰਤਾ ਹੈ ਨਾ ਉਹਦੇ ਅੰਦਰ, ਇਹ ਨਿਮਰਤਾ ਸੀ ਵੀ ਰੱਖਣੀ ਹੈ। ਹੁਣ ਇੰਨੀਆਂ ਉਦਾਹਰਨਾਂ ਦੇ ਕੇ ਫਿਰ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਮੁਖ ਵੀ ਇੱਦਾਂ ਦੇ ਹੁੰਦੇ ਹੈ, ਜਿਵੇਂ ਸਭ ਤਰ੍ਹਾਂ ਦੇ ਭਾਂਡਿਆਂ ਦੇ ਵਿੱਚ ਪਾਣੀ ਫਿੱਟ ਬੈਠ ਜਾਂਦਾ, ਸਰਬ ਰੰਗੀ ਹੋ ਜਾਂਦਾ, ਹੁਕਮ ਮੰਨਦਾ, ਫਿਰ ਅੜਦਾ ਨਹੀਂ ਹੈ। ਇਸੇ ਤਰ੍ਹਾਂ ਪਰ ਉਪਕਾਰੀ ਜੀਵਨ ਹੈ ਪਾਣੀ ਦਾ, ਸੇਵਾ ਦੀ ਭਾਵਨਾ ਹੈ ਪਾਣੀ ਅੰਦਰ, ਦੂਜਿਆਂ ਦੀ ਪਿਆਸ ਮਿਟਾਉਂਦਾ। ਸਿੱਖ ਦੇ ਅੰਦਰ ਵੀ ਇਹ ਸਾਰੇ ਗੁਣ ਹੁੰਦੇ ਆ। ਗੁਰਮੁਖ ਸੁਖ ਫਲ, ਜੇ ਗੁਰਮੁਖਾਂ ਦੀ ਜ਼ਿੰਦਗੀ ਦਾ ਸੁੱਖ ਫਲ ਵੀ ਇਹ ਗੁਣ ਹੁੰਦੇ ਨੇ ਸਾਰੇ। ਭਾਉ ਭਉ ਉਹਨਾਂ ਅੰਦਰ ਭਾਉ, ਭਾਉ ਦਾ ਅਰਥ ਹੈ ਪਿਆਰ, ਭਾਉ ਦਾ ਅਰਥ ਹੈ ਅਦਬ, ਡਰ ਅਦਬ, ਦੋਨੇ ਗੱਲਾਂ ਨੇ। ਸਿੱਖ ਦੇ ਮਨ ਵਿੱਚ ਜਿੱਥੇ ਗੁਰੂ ਦਾ ਪਿਆਰ ਹੈ ਨਾ, ਉੱਥੇ ਗੁਰੂ ਦਾ ਭਉ ਵੀ ਹੈ, ਭੈ ਵੀ ਹੈ ਗੁਰਮੁਖੋ। ਕਈ ਕਈ ਵਾਰ ਨਾ ਬੰਦਾ ਪਿਆਰ ਤਾਂ ਕਰਦਾ ਹੁੰਦਾ ਪਰ ਭੈ ਨਹੀਂ ਰੱਖਦਾ ਹੁੰਦਾ। ਜਿੱਦਾਂ ਹੁੰਦਾ ਅਸੀਂ ਕਹਿੰਦੇ ਹਾਂ ਗੁਰੂ ਨੂੰ ਮੈਂ ਬਹੁਤ ਪਿਆਰ ਕਰਦਾ ਜੀ, ਪਰ ਕੀ ਗੁਰੂ ਦਾ ਭੈ ਹੈ ਮਨ ਵਿੱਚ? ਨਹੀਂ, ਭੈ ਵੀ ਤਾਂ ਜ਼ਰੂਰੀ ਹੈ ਨਾ। ਭਾਉ ਭਉ ਸਹਿਜ ਆਤਮਿਕ ਅਡੋਲਤਾ, ਬੈਰਾਗ, ਨਿਰਮਲਤਾਈ ਮਾਇਆ ਵਾਲੇ ਪਾਸੇ ਤੋਂ, ਵਿਗਸੰਦਾ ਸਦਾ ਖੇੜੇ 'ਚ ਰਹਿੰਦਾ। ਇਹ ਗੁਣ ਹੈ ਸਿੱਖ ਦੇ। ਸਿੱਖ ਦੇ ਮਨ ਅੰਦਰ ਗੁਰੂ ਦਾ ਭਾਉ ਹੈ, ਗੁਰੂ ਦਾ ਭੈ ਹੈ, ਸਹਿਜ ਹੈ, ਜ਼ਿੰਦਗੀ ਵਿੱਚ ਬੈਰਾਗ ਹੈ, ਸਦਾ ਵਿਗਸੰਦਾ ਤੇ ਸਦਾ ਖੜਾਵ ਹੈ, ਸਦਾ ਚੜ੍ਹਦੀ ਕਲਾ ਹੈ, ਉਦਾਸੀ ਨਹੀਂ ਹੈ ਸਿੱਖ ਦੀ ਜ਼ਿੰਦਗੀ 'ਚ। ਸਦਾ ਇਹ ਬੇਨਤੀ ਕਰੀਏ ਸਮਾਪਤੀ ਆਪਾਂ। ਸਦਾ ਜਦੋਂ ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਨਾ, ਨਾਨਕ ਭਗਤਾਂ, ਬੋਲੋ ਨਾਨਕ ਭਗਤਾਂ ਸਦਾ ਵਿਗਾਸ।
ਇੱਕ ਦਿਨ ਦਾ ਵਿਕਾਸ ਕੱਪੜਿਆਂ ਚੋਂ ਵੀ ਮਿਲ ਜਾਂਦਾ ਹੈ। ਸੋਹਣਾ ਘਰ ਬਣ ਜੇ, ਬੰਦਾ ਘਰ ਨੂੰ ਵੇਖ ਕੇ ਵੀ ਇੱਕ ਵਾਰ ਖੁਸ਼ ਹੋ ਜਾਂਦਾ ਹੈ। ਪਰ ਸਦਾ ਵਿਗਾਸ, ਸਦਾ ਖਿੜਾ, ਸਦਾ ਪ੍ਰਸੰਨਤਾ ਰੱਬ ਦੇ ਭਗਤਾਂ ਕੋਲੇ ਹੁੰਦੀ ਹੈ। ਸਿੱਖ ਖਿੜੇ ਹੀ ਰਹਿੰਦਾ ਸਦਾ। ਅੱਤ ਦਾ ਦੁੱਖ ਹੋਵੇ ਨਾ ਤਾਂ ਵੀ ਕਹਿੰਦਾ ਇਹ ਪੈ ਦਾਤ ਤੇਰੀ ਦਾਤਾਰ, ਇਹ ਰੱਬ ਜੀ ਤੇਰੇ ਹੁਕਮ ਦੇ ਅੰਦਰ ਹੈ, ਤੇਰੀਆਂ ਭੁੱਖਾਂ ਤੇਰੀਆਂ ਦੁੱਖਾਂ ਦਿੱਤੀਆਂ ਵੀ ਮੇਰੇ ਲਈ ਦਾਤਾ। ਕਿਸੇ ਲਈ ਉਲਾਂਭਾ ਹੋ ਸਕਦਾ ਹੈ। ਸਿੱਖ ਭੁੱਖਾ ਬੈਠਾ ਹੈ ਨਾ, ਆਮ ਬੰਦਾ ਉਲਾਂਭਾ ਦੇਵੇਗਾ, ਸਿੱਖ ਕਹਿੰਦਾ ਭੁੱਖਾ ਬੈਠਾ ਹੈ, ਰੱਬਾ ਤੇਰਾ ਸ਼ੁਕਰਾਨਾ ਹੈ, ਇਹ ਭੁੱਖ ਵਿੱਚ ਤੇਰੀ ਯਾਦ ਆ ਰਹੀ ਹੈ, ਭੁੱਲ ਗਏ ਸਾਂ, ਮੈਨੂੰ ਅਹਿਸਾਸ ਹੋ ਰਿਹਾ ਮੈਂ ਭੁੱਲ ਗਿਆ ਸੀ ਤੈਨੂੰ, ਸ਼ੁਕਰਾਨਾ ਕਰਦਾ ਗੁਰਮੁਖ। ਸਹਿਜ ਬੈਰਾਗ ਸਦਾ ਵਿਗਸੰਦਾ, ਪੂਰਨ ਪਰ ਉਪਕਾਰ ਕਰਨ ਦਾ। ਪੂਰਨ ਤੌਰ ਦੇ ਉੱਤੇ ਜ਼ਿੰਦਗੀ ਦੇ ਵਿੱਚ ਸਿੱਖ ਪਰ ਉਪਕਾਰੀ ਹੈ, ਕੁਛ ਵੀ ਨਹੀਂ ਆਪਣੇ ਲਈ ਗੁਰਮੁਖ। ਮੈਂ ਕੱਲ੍ਹ ਬੇਨਤੀ ਕੀਤੀ, ਗੁਰੂ ਗੋਬਿੰਦ ਸਿੰਘ ਦਾ ਕੁਛ ਵੀ ਆਪਣੇ ਲਈ ਨਹੀਂ ਹੈ, ਕੁਛ ਵੀ ਆਪਣੇ ਪੁੱਤਰਾਂ ਲਈ ਨਹੀਂ ਹੈ, ਜੋ ਕੁਛ ਹੈ ਆਪਣੇ ਸਿੱਖਾਂ ਲਈ ਹੈ। ਇਸ ਕਰਕੇ ਸਿੱਖ ਦਾ ਜੀਵਨ ਵੀ ਪਾਣੀ ਵਰਗਾ ਹੈ, ਸਦਾ ਹੀ ਪਰ ਉਪਕਾਰ ਦੀ ਜ਼ਿੰਦਗੀ ਜੀਵਦਾ ਹੈ, ਸਦਾ ਹੀ ਪਰ ਉਪਕਾਰ। ਪਰ ਉਪਕਾਰ ਦਾ ਕੀ ਅਰਥ ਹੁੰਦਾ? ਜਦੋਂ ਕੋਈ ਸੇਵਾ ਕਰਨੀ ਹੈ, ਜਦੋਂ ਕੋਈ ਭਾਵ ਕਿਸੇ ਨੂੰ ਦੇਣਾ ਹੈ, ਪਰ ਉਪਕਾਰ ਆਪਣੇ ਉਪਕਾਰ ਸਾਰੇ ਕਰਦੇ ਨੇ, ਉਪਕਾਰ ਵੀ ਕਰਦੇ ਨੇ, ਪਰ ਪਰ ਉਪਕਾਰ ਸਿੱਖ ਹੀ ਕਰਦਾ। ਨਾ ਜਾਤ ਵੇਖਦਾ, ਨਾ ਧਰਮ ਦੇਖਦਾ, ਨਾ ਰੰਗ ਦੇਖਦਾ, ਨਾ ਨਸਲ ਦੇਖਦਾ। ਜਦੋਂ ਸੇਵਾ ਕਰਦਾ ਦਿੰਦਾ, ਫਿਰ ਸਾਰਿਆਂ ਨੂੰ ਇੱਕ ਜੈਸਾ ਵਰਤਾਉਂਦਾ ਹੈ। ਇਹ ਪਰ ਉਪਕਾਰ ਹੈ। ਬਾਦਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।